ਅੱਜ ਜੀ ਆਪਰੇਸ਼ਨ ਸੀਲ 5 ਚਲਾਇਆ ਗਿਆ ਮਾਨਯੋਗ ਡੀਜੀਪੀ ਪੰਜਾਬ ਵੱਲੋਂ। ਸੋ ਇਹਦੇ ਵਿੱਚ ਅਸੀਂ ਅੱਜ ਪੂਰੀਆਂ ਜਿਹੜੀਆਂ ਸਾਡੇ ਬਾਰਡਰ, ਮਤਲਬ ਸਾਡਾ ਇਹ ਬਾਰਡਰ ਡਿਸਟ੍ਰਿਕਟ ਆ, ਕਿਉਂਕਿ ਬਠਿੰਡੇ ਜ਼ਿਲ੍ਹੇ ਦਾ ਕਾਫੀ ਏਰੀਆ ਜਿਹੜਾ ਹਰਿਆਣਾ ਸਟੇਟ ਦੇ ਨਾਲ ਲੱਗਦਾ, ਸੋ ਉਹਨਾਂ ਨੂੰ ਵੀ ਅਸੀਂ ਵਿੱਚ ਇਨਵੋਲਵ ਕੀਤਾ, ਹਰਿਆਣਾ ਵਾਲਿਆਂ ਨੂੰ ਵੀ। ਸੋ ਇਹਨੇ ਬਾਰਡਰ ਦੇ ਉੱਤੇ ਅਸੀਂ ਪੂਰੀਆਂ ਵਾਹੀਕਲ ਜਿਹੜੇ ਹੈਗੇ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ, ਤਾਂ ਕਿ ਜਿਹੜਾ ਇੰਟਰਸਟੇਟ ਕੋਈ ਸਮਗਲਰਸ ਨੇ ਜਾਂ ਪੈਡਲਰਸ ਨੇ ਜਿਹੜੇ ਕਿ ਨਸ਼ਾ ਸਪਲਾਈ ਕਰਦੇ ਆ, ਉਹਨਾਂ ਨੂੰ ਫੜਿਆ ਜਾ ਸਕੇ। ਸ਼ੱਕੀ ਵਾਹਨ ਜਿਹੜੇ ਚੋਰੀ ਦੇ ਇੰਟਰਸਟੇਟ ਜਿਹੜੇ ਕੋਈ ਵਾਹੀਕਲਸ ਆ, ਉਹ ਜਿਹੜੇ ਚੋਰੀ ਦੇ ਇੱਧਰ ਉੱਧਰ ਜਾਂਦੇ ਆ, ਉਹਨਾਂ ਦੀ ਧਰਪਕੜ ਕੀਤੀ ਜਾ ਸਕੇ ਔਰ ਜਿਹੜਾ ਹੈਗਾ ਵਾ ਲੋਕ ਆ ਜਿਹੜੇ ਸਾਡੇ ਵਸਨੀਕ ਆ ਪੰਜਾਬ ਦੇ, ਉਹਨਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਜਿਹੜੀ ਉਹਨਾਂ ਦੇ ਵਿੱਚ ਆ ਸਕੇ। ਸੋ ਇਹ ਅਸੀਂ 16 ਨਾਕੇ ਲਾਏ ਆ ਡਿਸਟ੍ਰਿਕਟ ਬਠਿੰਡਾ ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਬਠਿੰਡਾ ਦੀ ਹੱਦ 'ਚ, ਔਰ ਇਹ ਸਾਰੇ ਜਿਹੜੇ ਹੈਗੇ ਆ ਸਾਡੇ ਜੀਓਸ, ਡੀਐਸਪੀ ਰੈਂਕ ਦੇ ਅਫਸਰ ਜਿਹੜੇ ਆ ਇਹਨਾਂ ਨਾਕਿਆਂ ਦੇ ਉੱਤੇ ਇੰਚਾਰਜ ਨੇ। ਸੋ ਇਹਦੇ ਵਿੱਚ ਜਿਹੜੇ ਸਾਡੇ ਐਸਪੀਸ ਨੇ ਉਹ ਓਵਰਆਲ ਸੁਪਰਵਿਜ਼ਨ ਵੀ ਕਰ ਰਹੇ ਆ, ਮੈਂ ਵੀ ਇਕੱਲੇ ਇਕੱਲੇ ਨਾਕੇ ਤੇ ਜਾ ਰਿਹਾ ਔਰ ਅਸੀਂ ਸਾਰੇ ਵਾਹੀਕਲਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਸਾਡੀ ਜਿਹੜੀ ਪਾਇਸ ਆ ਵਾਹਨ ਐਪ ਆ ਜਿਹੜੀ, ਉਹਦਾ ਯੂਜ਼ ਕਰਕੇ ਸ਼ੱਕੀ ਪੁਰਸ਼ਾਂ ਦੀ ਔਰ ਸਾਰਿਆਂ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਰਹੀ ਹੈ।
ਅੱਜ ਆਪਰੇਸ਼ਨ ਸੀਲ 5 ਦੇ ਤਹਿਤ ਮਾਨਯੋਗ ਡੀਜੀਪੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਟੋਟਲ 19 ਇੰਟਰ ਸਟੇਟ ਪੁਆਇੰਟਾਂ ਦੇ ਉੱਪਰ ਨਾਕਾਬੰਦੀ ਕੀਤੀ ਹੋਈ ਹੈ, ਜਿਹਦੇ ਵਿੱਚ ਅਸੀਂ ਅਪਰੋਕਸੀਮੇਟ 200 ਮੁਲਾਜ਼ਮ ਡਿਪਲੋਏ ਕੀਤੇ ਹੈਗੇ। ਬੇਸਿਕਲੀ ਜੋ ਇੰਟਰ ਸਟੇਟ ਨਾਕਾਬੰਦੀ ਦੇ ਵਿੱਚ ਅਸੀਂ ਹਰਿਆਣਾ ਪੁਲਿਸ ਔਰ ਰਾਜਸਥਾਨ ਪੁਲਿਸ ਕੇ ਸਾਥ ਜੁਆਇੰਟ ਇਹ ਨਾਕਾਬੰਦੀ ਕੀਤੀ ਹੋਈ ਹੈ। ਹਰਿਆਣਾ ਪੁਲਿਸ ਨੇ ਵੀ ਆਪਣੇ ਬੰਦੇ ਡਿਪਲੋਏ ਕੀਤੇ ਹੋਏ ਹੈਗੇ ਔਰ ਰਾਜਸਥਾਨ ਪੁਲਿਸ ਨੇ ਵੀ ਆਪਣੇ ਬੰਦੇ ਡਿਪਲੋਏ ਕੀਤੇ ਹੋਏ ਹੈ। ਬੇਸਿਕਲੀ ਓਪ ਸੀਲ 5 का जो ਮੇਨ ਮੋਟਿਵ ਹੈਗਾ, ਉਹ ਇਹ ਹੈਗਾ ਕਿ ਜੋ ਵੀ ਐਂਟੀ ਸੋਸ਼ਲ ਐਲੀਮੈਂਟ ਹੈਗੇ, ਉਹਨਾਂ ਦੇ ਉੱਪਰ ਨਕੇਲ ਕਸੀ ਜਾਏ, ਉਨਕੇ ਮਨਾਂ ਦੇ ਵਿੱਚ ਇੱਕ ਭੈ ਪੈਦਾ ਹੋ ਕੇ ਪੁਲਿਸ ਕਿਸੇ ਵੀ ਟਾਈਮ ਕਿਸੇ ਵੀ ਰੋਡ 'ਤੇ ਨਾਕਾਬੰਦੀ ਕਰਕੇ ਚੈੱਕ ਕਰ ਸਕਦੀ ਹੈਗੀ ਔਰ ਲੋਕਾਂ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਕੀ ਭਾਵਨਾ ਪੈਦਾ ਕਰਨਾ ਹੈਗਾ। ਅਸੀਂ 8 ਸੇ 2 ਵਜੇ ਨਾਕਾਬੰਦੀ ਕਰ ਰਹੇ ਹਾਂ। 2 ਵਜੇ ਫਿਰ ਜਿਤਨੀ ਵੀ ਕੋਈ ਪ੍ਰੋਗਰੈਸ ਹੋਗੀ, ਉਹ ਅਸੀਂ ਕੰਪਾਈਲ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ।